ਇੱਕ ਦਿਨ ਉਹਦੇ ਰਾਜ ਦੇ ਵਿੱਚ ਕਿਸੇ ਦੀ ਕੰਧ ਡਿੱਗ ਪਈ, ਕੰਧ ਦੇ ਥੱਲੇ ਬੰਦਾ ਆ ਗਿਆ, ਉਹਦੀ ਮੌਤ ਹੋ ਗਈ। ਉਹ ਤੜਕੇ ਰਾਜੇ ਦੇ ਕੋਲੇ ਪਹੁੰਚੇ ਕਿ ਜੀ ਹਾਂਜੀ ਬਾਦਸ਼ਾਹ ਜੀ, ਫਲਾਣੇ ਦੀ ਕੰਧ ਡਿੱਗ ਪਈ, ਉਹਦੇ ਥੱਲੇ ਬੰਦਾ ਆ ਗਿਆ ਤੇ ਉਹਦੀ ਮੌਤ ਹੋ ਗਈ। ਕਹਿੰਦੇ ਲਿਆਓ ਉਹਨੂੰ। ਕੰਧ ਵਾਲੇ ਨੂੰ ਲਿਆਂਦਾ। ਹਾਂ ਵੀ ਤੇਰੀ ਕੰਧ ਥੱਲੇ ਬੰਦਾ ਆਇਆ, ਉਹਦੀ ਮੌਤ ਹੋਈ ਆ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਕੰਧ ਕਿਹੜਾ ਮੈਂ ਕੱਢੀ ਐ? ਕਹਿੰਦਾ ਹੋਰ? ਕੰਧ ਤਾਂ ਕਹਿੰਦਾ ਮਿਸਤਰੀ ਨੇ ਕੱਢੀ ਐ। ਕਹਿੰਦਾ ਹਾਂ ਇਹ ਤਾਂ ਗੱਲ ਸੱਚੀ ਐ। ਮਿਸਤਰੀ ਨੂੰ ਚੱਕ ਲਿਆਂਦਾ। ਹਾਂ ਵੀ ਮਿਸਤਰੀਆ, ਤੂੰ ਕੰਧ ਕੱਢੀ ਐ ਤੇ ਤੇਰੀ ਕੰਧ ਕੱਢੀ ਥੱਲੇ ਬੰਦਾ ਆਇਆ, ਉਹਦੀ ਮੌਤ ਹੋਈ ਐ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਮੇਰੇ ਕੀ ਸਾਰੇ ਆ? ਕਹਿੰਦਾ ਹੋਰ? ਕਹਿੰਦਾ ਜੀ ਗਾਰਾ ਇੱਕ ਮਜ਼ਦੂਰ ਨੇ ਬੇਕਾਰ ਜਿਹਾ ਗਾਰਾ ਫੜਾਤਾ, ਇੱਟਾਂ ਨੇ ਗਾਰਾ ਫੜਿਆ ਨਹੀਂ ਤੇ ਕੰਧ ਡਿੱਗ ਪਈ। ਕਹਿੰਦਾ ਮਜ਼ਦੂਰ ਨੂੰ ਚੱਕ ਲਿਆਂਦੋ। ਉਹਨੂੰ ਚੱਕ ਲਿਆਂਦਾ। ਕਹਿੰਦਾ ਹਾਂ ਵੀ ਤੂੰ ਮਾੜਾ ਗਾਰਾ ਫੜਾਇਆ ਤਾਂ ਕੰਧ ਨਿਕਲੀ ਨਹੀਂ, ਤਾਂ ਬੰਦਾ ਆ ਗਿਆ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਮੇਰੇ ਕੀ ਸਾਰੇ ਆ? ਅਖੇ ਹੋਰ? ਅਖੇ ਜੀ ਮੈਂ ਤਾਂ ਸੱਚੀ ਗੱਲ ਦੱਸੂਗਾ। ਅਖੇ ਹਾਂ। ਅਖੇ ਜੀ ਫਲਾਣੇ ਦੀ ਨੂੰਹ ਲੰਘੀ ਜਾਂਦੀ ਸੀ, ਉਹਦੇ ਪੈਰਾਂ 'ਚ ਝਾਂਜਰਾਂ ਪਈਆਂ ਸੀ, ਜਦੋਂ ਕਹਿੰਦਾ ਖੜਕਾ ਜਾਵੇ ਮੈਂ ਚਾਰ ਚੁਫੇਰੇ ਝਾਕਣ ਲੱਗ ਗਿਆ ਵੀ ਆਹ ਖੜਕਾ ਜਾ ਕਾਹਦਾ ਹੁੰਦਾ। ਕਹਿੰਦਾ ਮਿਸਤਰੀ ਨੇ ਆਵਾਜ਼ ਮਾਰਤੀ, ਮੈਂ ਬੇਬੱਤਾ ਜਿਹਾ ਗਾਰਾ ਲੈ ਕੇ ਭੱਜ ਗਿਆ। ਕਹਿੰਦਾ ਠੀਕ ਹੈ। ਕਹਿੰਦਾ ਫਿਰ ਝਾਂਜਰਾਂ ਵਾਲੀ ਨੂੰ ਲਿਆਓ ਫੜ ਕੇ। ਝਾਂਜਰਾਂ ਵਾਲੀ ਨੂੰ ਕਹਿੰਦੇ ਵੀ ਤੂੰ ਝਾਂਜਰਾਂ ਖੜਕਾਈਆਂ ਤਾਂ ਕੰਧ ਡਿੱਗੀ ਹੈ ਤੇ ਤੈਨੂੰ ਫਾਹਾ ਆਊਗਾ। ਉਹ ਕਹਿੰਦੀ ਜੀ ਮੇਰੇ ਕੀ ਸਾਰੇ ਆ? ਅੱਗੇ ਕਿਉਂ? ਅੱਗੇ ਝਾਂਜਰਾਂ ਤਾਂ ਇਹ ਸੁਨਿਆਰ ਵੀਰ ਨੇ ਬਣਾਈਆਂ। ਕਹਿੰਦਾ ਹਾਂ ਇਹਦਾ ਵੀ ਕਸੂਰ ਨਹੀਂ ਕੋਈ। ਗਾਹਾਂ ਸੁਨਿਆਰ ਨੂੰ ਲਿਆਏ। ਹਾਂ ਵੀ ਤੂੰ ਝਾਂਜਰਾਂ ਬਣਾਈਆਂ ਤੇ ਖੜਕੀਆਂ ਬੰਦਾ ਫੇਰ। ਉਹ ਕਹਿੰਦਾ ਜੀ ਝਾਂਜਰਾਂ ਤਾਂ ਮੈਂ ਬਣਾਈਆਂ, ਸਹੀ ਹੈ, ਸੱਚੀ ਗੱਲ ਹੈ, ਚਲੋ ਜੀ ਜੋ ਮੇਰਾ ਕਸੂਰ ਹੈ ਫਾਹਾ ਦਿਓ। ਹੁਣ ਜਿਹੜੀ ਕੰਧ ਉਹਦੀ ਰੱਸੇ ਦੀ ਗੰਢ ਸੀ, ਉਹ ਬੇਨਿਆਰਾ ਦਾ ਸੀ, ਉਹ ਰੱਸੇ ਦੀ ਗੰਢ ਹਿਲਾਉਣੀ ਨਹੀਂ ਸੀ ਕਿ ਜੋ ਮੇਰੇ ਸੁਨਿਆਰ ਵੀਰ ਦਾ ਉਹਦਾ ਗਲ ਪਤਲਾ ਸੀ, ਉਹ ਰੱਸੇ 'ਚ ਆਵੇ ਨਾ, ਉਹ ਰੱਸੇ 'ਚੋਂ ਬਾਹਰ ਨਿਕਲ ਜੇ। ਹੁਣ ਉਹ ਜਿਹੜੇ ਜਲਾਦ ਸੀ ਉਹ ਗਏ ਪਹੁੰਚੇ, ਉਹ ਕਹਿੰਦੇ ਜੀ ਉਹਦਾ ਤਾਂ ਗਲ ਪਤਲਾ ਹੈ। ਕਹਿੰਦਾ ਫਿਰ ਮੋਟੇ ਜਿਹੇ ਗਲ ਵਾਲਾ ਚੱਕ ਲਿਓ ਕੋਈ। ਹੁਣ ਜਿਹੜਾ ਕੁਛ ਮੀਰਾਂ ਦੀ ਨਿਗਾਹ ਹੁੰਦੀ ਹੈ, ਫਲਾਨੇ ਦਾ ਸੰਤ ਰਹਿੰਦਾ, ਐਡੀ ਵੱਡੀ ਧੌਣ ਹੈ। ਕਈ ਬੰਦੇ ਸੰਤਾਂ ਦੇ ਖਿਲਾਫ ਹੁੰਦੇ ਆ, ਉਹਨਾਂ ਨੇ ਤਾਂ ਉਹਦੀ ਉਂਗਲ ਕਰਤੀ। ਹੁਣ ਸੰਤ ਨੂੰ ਚੱਕ ਲਿਆਂਦਾ। ਹੁਣ ਉਧਰੋਂ ਆਥਣ ਵੀ ਹੋ ਗਿਆ। ਜਦੋਂ ਸੰਤ ਨੂੰ ਦੇਖਿਆ ਬਈ ਹਾਂ ਇਹਦਾ ਗਲ ਫਿੱਟ ਆਉਂਦਾ ਵੀ, ਪਰ ਹੁਣ ਨਹੀਂ ਫਾਹਾ ਦੇਣੇ, ਇਹਨੂੰ ਤੜਕੇ ਫਾਹਾ ਦੇਵਾਂਗੇ। ਹੁਣ ਸੰਤ ਕਹਿੰਦਾ ਮੈਨੂੰ ਐਂ ਤਾਂ ਦੱਸ ਦਿਓ ਮੈਨੂੰ ਫਾਹਾ ਕਾਹਤੋਂ ਦਿੰਦੇ ਹੋ? ਕਹਿੰਦਾ ਤਾਂ ਤੜਕੇ ਦੱਸਾਂਗੇ। ਹੁਣ ਉਹਨੇ ਫਿਰ ਯਾਦ ਕੀਤਾ ਗੁਰੂ ਨੂੰ। ਗੁਰੂ ਪਹੁੰਚ ਗਿਆ। ਕਹਿੰਦਾ ਕਿਵੇਂ? ਕਹਿੰਦਾ ਜੀ ਮੈਨੂੰ ਤਾਂ ਫਾਹਾ ਦਿੰਦੇ ਆ। ਕਹਿੰਦਾ ਮੈਂ ਤੈਨੂੰ ਆਖਿਆ ਨਹੀਂ ਸੀ ਆਨੇ ਦੀ ਚੀਜ਼ ਮਹਿੰਗੀ ਪੈ ਜੂ। ਕਹਿੰਦਾ ਹੁਣ? ਕਹਿੰਦਾ ਜੀ ਕੋਈ ਕਸੂਰ ਹੀ ਮੇਰਾ ਨਹੀਂ ਕੋਈ। ਕਹਿੰਦਾ ਫਿਰ ਤੈਨੂੰ ਮੈਂ ਜੁਗਤ ਦੱਸਦਾ, ਤੜਕੇ ਕਹਿੰਦਾ ਨਾ ਤਾਂ ਮੈਂ ਰੱਸੇ ਕੰਨੀ ਭੱਜੂ ਨਾ ਤੂੰ ਭੱਜੀ, ਫੇਰ ਵਿਉਂਤ ਬਣਾਵਾਂਗੇ। ਕਹਿੰਦਾ ਠੀਕ ਹੈ ਜੀ। ਤੜਕੇ ਦਿਨ ਚੜ੍ਹਿਆ, ਉਹਨੂੰ ਲਗਾਏ ਫਾਹੇ ਕੰਨੀ, ਉਹ ਵੀ ਭੱਜ ਲਿਆ ਉਧਰ। ਉਹ ਆਖੇ ਮੈਨੂੰ ਪਹਿਲਾਂ ਫਾਹਾ ਦਿਓ, ਆਖੇ ਮੈਨੂੰ ਪਹਿਲਾਂ ਫਾਹਾ ਦਿਓ।
ਉਹ ਰਾਜੇ ਕੋਲੇ ਪਹੁੰਚ ਕੇ ਕਹਿੰਦੇ ਜੀ ਇੱਕ ਨੂੰ ਫਾਹਾ ਦੇਣਾ ਤਾਂ ਦੋ ਪਤੰਦਰ ਤਿਆਰ ਹੋ ਗਏ। ਉਹ ਕਹਿੰਦਾ ਮੈਨੂੰ ਫਾਹਾ ਦਿਓ, ਉਹ ਕਹਿੰਦਾ ਮੈਨੂੰ। ਰਾਜਾ ਕਹਿੰਦਾ ਮੈਂ ਜਾਣਾ। ਆ ਗਿਆ ਰਾਜਾ, ਕਹਿੰਦਾ ਉਹ ਮਰਨ ਤੋਂ ਹਰੇਕ ਡਰਦਾ ਹੁੰਦਾ ਤੇ ਤੁਸੀਂ ਮਰਨ ਤੇ ਕਿਉਂ ਨਹੀਂ ਡਰਦੇ? ਕਹਿੰਦਾ ਜੀ ਅਸੀਂ ਸਾਧੂ ਲੋਕ ਆ, ਸਾਨੂੰ ਪਤਾ ਵੀ ਇਸ ਟਾਈਮ ਜਿਹੜਾ ਮਰ ਕੇ ਫਾਹੇ ਨਾ ਮਰ ਕੇ ਤਾਹਾਂ ਜਾਊਗਾ ਸਵਰਗਾਂ 'ਚ, ਉਹਦੇ ਖਾਤਰ ਸੱਤ ਦਲਵਾਰ ਖੁੱਲੇ ਆ, ਸੱਤ ਦਲਵਾਰਾਂ ਦਾ ਰਾਜਾ ਬਣੂਗਾ। ਕੋ ਲਾਲਚ ਕਿਸੇ ਨੇ ਤਿਆਗਿਆ ਨਹੀਂ। ਰਾਜਾ ਕਹਿੰਦਾ ਫਿਰ ਤੁਸੀਂ ਰਹਿਣ ਦਿਓ, ਤੁਸੀਂ ਰਹਿਣ ਦਿਓ। ਕਹਿੰਦਾ ਮੇਰੇ ਗਲ 'ਚ ਪਾਓ ਗਰਚਦੇ ਨੇ। ਸੰਤਾਂ ਨੇ ਪਾਇਆ ਗਲ 'ਚ ਉਹਦੇ ਰੱਸਾ, ਦਿੱਤਾ ਫਾਹਾ ਤੇ ਮਕਾਤਾ ਤੇ ਭੱਜ ਗਏ। ਹੁਣ ਜੇ ਮੈਂ ਗੱਲ ਦੱਸਾਂ ਵੀ ਜੇ ਫੈਕਟਰੀ ਦੀ ਸਹੁੰ ਖਾਧੀ ਹੈ ਤਾਂ ਉਹਨੇ ਆਪ ਗਲ 'ਚ ਰੱਸਾ ਪਾ ਲਿਆ, ਆਪ ਹੀ ਫਾਹਾ ਲੈ ਲੂਗਾ। ਕੋ ਫਾਹਾ ਹੀ ਲੈ ਲਿਆ ਜਿਹੜਾ ਤੁਸੀਂ ਇਕੱਠੇ ਹੋ ਗਏ, ਹੁਣ ਤੁਸੀਂ ਕੀ ਕਰੋਗੇ? ਆਪਾਂ ਫੈਕਟਰੀ ਚਕਾਵਾਂਗੇ ਆ। ਉਹ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਵੀ ਹੱਥ 'ਚ ਰੱਸਾ, ਸਾਡੇ ਵੀ ਹੱਥ 'ਚ ਗੰਢ ਹੈ ਵੀ ਇਸ ਫੈਕਟਰੀ ਚੁਕਾਉਣ ਦੀ। ਜੇ ਅਸੀਂ ਇਸ ਫੈਕਟਰੀ ਦੀਆਂ ਨਿਉਆਂ ਧਰੀਆਂ ਤੇ ਨਿਉਆਂ ਉੱਚੀਆਂ ਵੀ ਕਰੀਆਂ, ਮਸ਼ੀਨਾਂ ਫਿੱਟ ਵੀ ਕਰੀਆਂ, ਤਾਂ ਇਹਨਾਂ ਨੂੰ ਅਸੀਂ ਬੰਦ ਕਰਨ ਵੀ ਜਾਣਦੇ ਹਾਂ। ਇੱਕ ਦਿਨ ਉਹਦੇ ਰਾਜ ਦੇ ਵਿੱਚ ਕਿਸੇ ਦੀ ਕੰਧ ਡਿੱਗ ਪਈ, ਕੰਧ ਦੇ ਥੱਲੇ ਬੰਦਾ ਆ ਗਿਆ, ਉਹਦੀ ਮੌਤ ਹੋ ਗਈ। ਉਹ ਤੜਕੇ ਰਾਜੇ ਦੇ ਕੋਲੇ ਪਹੁੰਚੇ ਕਿ ਜੀ ਹਾਂਜੀ ਬਾਦਸ਼ਾਹ ਜੀ, ਫਲਾਣੇ ਦੀ ਕੰਧ ਡਿੱਗ ਪਈ, ਉਹਦੇ ਥੱਲੇ ਬੰਦਾ ਆ ਗਿਆ ਤੇ ਉਹਦੀ ਮੌਤ ਹੋ ਗਈ। ਕਹਿੰਦੇ ਲਿਆਓ ਉਹਨੂੰ। ਕੰਧ ਵਾਲੇ ਨੂੰ ਲਿਆਂਦਾ। ਹਾਂ ਵੀ ਤੇਰੀ ਕੰਧ ਥੱਲੇ ਬੰਦਾ ਆਇਆ, ਉਹਦੀ ਮੌਤ ਹੋਈ ਆ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਕੰਧ ਕਿਹੜਾ ਮੈਂ ਕੱਢੀ ਐ? ਕਹਿੰਦਾ ਹੋਰ? ਕੰਧ ਤਾਂ ਕਹਿੰਦਾ ਮਿਸਤਰੀ ਨੇ ਕੱਢੀ ਐ। ਕਹਿੰਦਾ ਹਾਂ ਇਹ ਤਾਂ ਗੱਲ ਸੱਚੀ ਐ। ਮਿਸਤਰੀ ਨੂੰ ਚੱਕ ਲਿਆਂਦਾ। ਹਾਂ ਵੀ ਮਿਸਤਰੀਆ ਤੂੰ ਕੰਧ ਕੱਢੀ ਐ ਤੇ ਤੇਰੀ ਕੰਧ ਕੱਢੀ ਥੱਲੇ ਬੰਦਾ ਆਇਆ, ਉਹਦੀ ਮੌਤ ਹੋਈ ਐ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਮੇਰੇ ਕੀ ਸਾਰੇ ਆ? ਕਹਿੰਦਾ ਹੋਰ? ਕਹਿੰਦਾ ਜੀ ਗਾਰਾ ਇੱਕ ਮਜ਼ਦੂਰ ਨੇ ਬੇਕਾਰ ਜਿਹਾ ਗਾਰਾ ਫੜਾਤਾ, ਇੱਟਾਂ ਨੇ ਗਾਰਾ ਫੜਿਆ ਨਹੀਂ ਤੇ ਕੰਧ ਡਿੱਗ ਪਈ। ਕਹਿੰਦਾ ਮਜ਼ਦੂਰ ਨੂੰ ਚੱਕ ਲਿਆਂਦੋ। ਉਹਨੂੰ ਚੱਕ ਲਿਆਂਦਾ। ਕਹਿੰਦਾ ਹਾਂ ਵੀ ਤੂੰ ਮਾੜਾ ਗਾਰਾ ਫੜਾਇਆ ਤਾਂ ਕੰਧ ਨਿਕਲੀ ਨਹੀਂ, ਤਾਂ ਬੰਦਾ ਆ ਗਿਆ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਮੇਰੇ ਕੀ ਸਾਰੇ ਆ? ਅਕੇ ਹੋਰ? ਅਗੇ ਜੀ ਮੈਂ ਤਾਂ ਸੱਚੀ ਗੱਲ ਦੱਸੂਗਾ। ਅਗੇ ਹਾਂ। ਅਗੇ ਜੀ ਫਲਾਣੇ ਦੀ ਨੂੰਹ ਲੰਘੀ ਜਾਂਦੀ ਸੀ, ਉਹਦੇ ਪੈਰਾਂ 'ਚ ਝਾਂਜਰਾਂ ਪਈਆਂ ਸੀ, ਜਦੋਂ ਕਹਿੰਦਾ ਖੜਕਾ ਜਾਵੇ ਮੈਂ ਚਾਰ ਚੁਫੇਰੇ ਝਾਕਣ ਲੱਗ ਗਿਆ ਵੀ ਆਹ ਖੜਕਾ ਜਾ ਕਾਹਦਾ ਹੁੰਦਾ। ਕਹਿੰਦਾ ਮਿਸਤਰੀ ਨੇ ਆਵਾਜ਼ ਮਾਰਤੀ, ਮੈਂ ਬੇਬੱਤਾ ਜਿਹਾ ਗਾਰਾ ਲੈ ਕੇ ਭੱਜ ਗਿਆ। ਕਹਿੰਦਾ ਠੀਕ ਹੈ। ਕਹਿੰਦਾ ਫਿਰ ਝਾਂਜਰਾਂ ਵਾਲੀ ਨੂੰ ਲਿਆਓ ਫੜ ਕੇ। ਝਾਂਜਰਾਂ ਵਾਲੀ ਨੂੰ ਕਹਿੰਦੇ ਵੀ ਤੂੰ ਝਾਂਜਰਾਂ ਖੜਕਾਈਆਂ ਤਾਂ ਕੰਧ ਡਿੱਗੀ ਹੈ ਤੇ ਤੈਨੂੰ ਫਾਹਾ ਆਊਗਾ। ਉਹ ਕਹਿੰਦੀ ਜੀ ਮੇਰੇ ਕੀ ਸਾਰੇ ਆ? ਕਿਉਂ? ਅੱਗੇ ਝਾਂਜਰਾਂ ਤਾਂ ਇਹ ਸੁਨਿਆਰ ਵੀਰ ਨੇ ਬਣਾਈਆਂ। ਕਹਿੰਦਾ ਹਾਂ ਇਹਦਾ ਵੀ ਕਸੂਰ ਨਹੀਂ ਕੀ। ਗਾਹਾਂ ਸੁਨਿਆਰ ਨੂੰ ਲਿਆਏ। ਹਾਂ ਵੀ ਤੂੰ ਝਾਂਜਰਾਂ ਬਣਾਈਆਂ ਤੇ ਖੜਕੀਆਂ ਬੰਦਾ ਫੇਰ। ਉਹ ਕਹਿੰਦਾ ਜੀ ਝਾਂਜਰਾਂ ਤਾਂ ਮੈਂ ਬਣਾਈਆਂ, ਸਹੀ ਹੈ, ਸੱਚੀ ਗੱਲ ਹੈ, ਚਲੋ ਜੀ ਜੋ ਮੇਰਾ ਕਸੂਰ ਹੈ ਫਾਹਾ ਦਿਓ। ਹੁਣ ਜਿਹੜੀ ਕੰਧ ਉਹਦੀ ਰੱਸੇ ਦੀ ਗੰਢ ਸੀ, ਕਿ ਬੇਨਿਆਰਾ ਦਾ ਸੀ, ਉਹ ਰੱਸੇ ਦੀ ਗੰਢ ਹਿਲਾਉਣੀ ਨਹੀਂ ਸੀ।
ਕਿ ਜੋ ਮੇਰੇ ਸੁਨਿਆਰ ਵੀਰ ਦਾ ਉਹਦਾ ਗਲ ਪਤਲਾ ਸੀ, ਉਹ ਰੱਸੇ 'ਚ ਆਵੇ ਨਾ, ਉਹ ਰੱਸੇ 'ਚੋਂ ਬਾਹਰ ਨਿਕਲ ਜੇ। ਹੁਣ ਉਹ ਜਿਹੜੇ ਜਲਾਦ ਸੀ ਉਹ ਗਏ ਪਹੁੰਚੇ, ਉਹ ਕਹਿੰਦੇ ਜੀ ਉਹਦਾ ਤਾਂ ਗਲ ਪਤਲਾ ਹੈ। ਕਹਿੰਦਾ ਫਿਰ ਮੋਟੇ ਜਿਹੇ ਗਲ ਵਾਲਾ ਚੱਕ ਲਿਓ ਕੋਈ। ਹੁਣ ਜਿਹੜਾ ਕੁਛ ਮੀਰਾਂ ਦੀ ਨਿਗਾਹ ਹੁੰਦੀ ਹੈ, ਫਲਾਨੇ ਤਾਂ ਸੰਤ ਰਹਿੰਦਾ, ਐਡੀ ਵੱਡੀ ਧੌਣ ਹੈ। ਕਈ ਬੰਦੇ ਸੰਤਾਂ ਦੇ ਖਿਲਾਫ ਹੁੰਦੇ ਆ, ਉਹਨਾਂ ਨੇ ਤਾਂ ਉਹਦੀ ਉਂਗਲ ਕਰਤੀ। ਹੁਣ ਸੰਤ ਨੂੰ ਚੱਕ ਲਿਆਂਦਾ। ਹੁਣ ਉਧਰੋਂ ਆਥਣ ਵੀ ਹੋ ਗਿਆ। ਜਦੋਂ ਸੰਤ ਨੂੰ ਦੇਖਿਆ ਬਈ ਹਾਂ ਇਹਦਾ ਗਲ ਫਿੱਟ ਆਉਂਦਾ ਵੀ, ਪਰ ਹੁਣ ਨਹੀਂ ਫਾਹਾ ਦੇਣੇ, ਨੂੰ ਤੜਕੇ ਫਾਹਾ ਦੇਵਾਂਗੇ। ਹੁਣ ਸੰਤ ਕਹਿੰਦਾ ਮੈਨੂੰ ਐਂ ਤਾਂ ਦੱਸ ਦਿਓ ਮੈਨੂੰ ਫਾਹਾ ਕਾਹਤੋਂ ਦਿੰਦੇ ਹੋ? ਕਹਿੰਦਾ ਤਾਂ ਤੜਕੇ ਦੱਸਾਂਗੇ। ਹੁਣ ਉਹਨੇ ਫਿਰ ਯਾਦ ਕੀਤਾ ਗੁਰੂ ਨੂੰ, ਗੁਰੂ ਪਹੁੰਚ ਗਿਆ। ਕਹਿੰਦਾ ਕਿਵੇਂ? ਕਹਿੰਦਾ ਜੀ ਮੈਨੂੰ ਤਾਂ ਫਾਹਾ ਦਿੰਦੇ ਆ। ਕਹਿੰਦਾ ਮੈਂ ਤੈਨੂੰ ਆਖਿਆ ਨਹੀਂ ਸੀ ਆਨੇ ਦੀ ਚੀਜ਼ ਮਹਿੰਗੀ ਪੈ ਜੂ। ਕਹਿੰਦਾ ਹੁਣ? ਕਹਿੰਦਾ ਜੀ ਕੋਈ ਕਸੂਰ ਹੀ ਮੇਰਾ ਨਹੀਂ ਕੋਈ। ਕਹਿੰਦਾ ਫਿਰ ਤੈਨੂੰ ਮੈਂ ਜੁਗਤ ਦੱਸਦਾ, ਤੜਕੇ ਕਹਿੰਦਾ ਨਾ ਤਾਂ ਮੈਂ ਰੱਸੇ ਕੰਨੀ ਭੱਜੂ ਨਾ ਤੂੰ ਭੱਜੀ, ਫੇਰ ਵਿਉਂਤ ਬਣਾਵਾਂਗੇ। ਕਹਿੰਦਾ ਠੀਕ ਹੈ ਜੀ। ਤੜਕੇ ਦਿਨ ਚੜਿਆ, ਉਹਨੂੰ ਲਗਾਏ ਫਾਹੇ ਕੰਨੀ, ਉਹ ਵੀ ਭੱਜ ਲਿਆ ਉਧਰ। ਉਹ ਆਖੇ ਮੈਨੂੰ ਪਹਿਲਾਂ ਫਾਹਾ ਦਿਓ, ਉਹ ਆਖੇ ਮੈਨੂੰ ਪਹਿਲਾਂ ਫਾਹਾ ਦਿਓ। ਉਹ ਰਾਜੇ ਕੋਲੇ ਪਹੁੰਚ ਗਏ, ਕਹਿੰਦੇ ਜੀ ਇੱਕ ਨੂੰ ਫਾਹਾ ਦੇਣਾ ਤਾਂ ਦੋ ਪਤੰਦਰ ਤਿਆਰ ਹੋ ਗਏ। ਉਹ ਕਹਿੰਦਾ ਮੈਨੂੰ ਫਾਹਾ ਦਿਓ, ਉਹ ਕਹਿੰਦਾ ਮੈਨੂੰ। ਰਾਜਾ ਕਹਿੰਦਾ ਮੈਂ ਜਾਣਾ। ਆ ਗਿਆ ਰਾਜਾ, ਕਹਿੰਦਾ ਉਹ ਮਰਨ ਤੋਂ ਹਰੇਕ ਡਰਦਾ ਹੁੰਦਾ ਤੇ ਤੁਸੀਂ ਮਰਨ ਤੇ ਕਿਉਂ ਨਹੀਂ ਡਰਦੇ? ਕਹਿੰਦਾ ਜੀ ਅਸੀਂ ਸਾਧੂ ਲੋਕ ਆ, ਸਾਨੂੰ ਪਤਾ ਵੀ ਇਸ ਟਾਈਮ ਜਿਹੜਾ ਮਰ ਕੇ ਫਾਹੇ ਨਾ ਮਰ ਕੇ ਤਾਹਾਂ ਜਾਊਗਾ ਸਵਰਗਾਂ 'ਚ, ਉਹਦੇ ਖਾਤਰ 7 ਦਲਵਾਰ ਖੁੱਲੇ ਆ, 7 ਦਲਵਾਰਾਂ ਦਾ ਰਾਜਾ ਬਣੂਗਾ। ਕੋਈ ਲਾਲਚ ਕਿਸੇ ਨੇ ਤਿਆਗਿਆ ਨਹੀਂ।